ਹੈਂ?
ਨਹੀਂ।
ਤੁਸੀਂ ਮੈਨੂੰ ਪੁੱਛਣਾ ਹੈ ਕਿ ਅੰਬ ਹਲਦੀ ਪਾਵਾਂ ਕਿ ਨਾ ਪਾਵਾਂ? ਨਹੀਂ, ਹਲਦੀ ਹੁਲਦੀ ਨਾ ਪਾਇਓ ਯਾਰ।
ਹਾਂ, ਬਹੁਤ ਵਧੀਆ ਹੁੰਦੀ ਅੰਬ ਹਲਦੀ, ਇਹ ਦੇਸੀ ਉਹ ਨੁਸਖਾ ਹੈ।
ਨਹੀਂ, ਇਹ ਚਾਹ ਚੂ ਮਤਲਬ ਜ਼ੁਕਾਮ ਜ਼ੁਕੂਮ ਤੇ ਸੈੱਟ ਹੈ।
ਹਾਂ, ਵੈਸੇ ਵੀ ਕੋਈ ਸਰੀਰ 'ਚ ਦਰਦ ਹੁੰਦਾ ਹੈ।
ਹੂੰ ਲਓ ਜੀ, ਤੁਹਾਨੂੰ ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਵੀ ਆਪਾਂ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਵੀ ਚਾਹ ਬਣਾ ਲਓ ਘੁੱਟ, ਤੇ ਵਿਚਾਰੇ ਪ੍ਰਧਾਨ ਸਾਹਿਬ ਮੰਨ ਗਏ ਆ। ਸੱਚੀ ਪਾਤਸ਼ਾਹ ਵਾਏ ਸੱਚੇ
ਪ੍ਰਧਾਨ ਸਾਹਿਬ ਤਾਂ ਮੰਨ ਹੀ ਜਾਂਦੇ ਨੇ, ਪ੍ਰਧਾਨ ਸਾਹਿਬ ਨਹੀਂ ਉਹ ਕਰਦੇ ਹੈਗੇ, ਤੁਹਾਡੇ ਵਰਗੇ ਨਹੀਂ ਹੈਗੇ ਪ੍ਰਧਾਨ ਸਾਹਿਬ।
ਸੱਚੇ ਪਾਤਸ਼ਾਹ, ਜਿਹੋ ਜਿਹਾ ਮੇਰਾ ਪਤੀ ਰੱਬ ਸਭ ਨੂੰ ਦੇਵੇ, ਪਰ ਮੇਰੇ ਵਾਲਾ ਮੈਨੂੰ ਹੀ ਦੇਵੇ ਹਰ ਸਾਲ।
ਹਰ ਸਾਲ।
ਭਾਵੇਂ ਮੈਂ ਤੂੰ ਹਰ ਸਾਲ ਨਹੀਂ, ਹਰ ਜਨਮ, ਹਰ ਜਨਮ ਤੂੰ ਮੇਰਾ ਪਤੀ ਹੋਵੇ ਤੇ ਮੈਂ ਤੇਰਾ ਇਦਾਂ ਹੀ ਖੂਨ ਪੀਂਦੀ ਰਵਾਂ ਪ੍ਰਧਾਨ ਹੈ।
ਹਾਂ,
ਪ੍ਰਧਾਨ, ਸੱਚੀ ਗੱਲ ਦੱਸੋ, ਸੱਚੀ ਗੱਲ ਦੱਸੋ, ਤੁਸੀਂ ਹਾਂ ਗੁੱਸੇ ਨਹੀਂ ਹੁੰਦੇ ਹੈਗੇ? ਮੇਰੇ ਤੁਹਾਨੂੰ ਮੈਨੂੰ ਗੁੱਸਾ ਨਹੀਂ ਚੜਦਾ ਵੀ ਕਿੱਥੇ ਵੀ ਸਿਆਪਾ ਆਏ ਜਾਂ ਵਿਆਹ ਕਰਾ ਕੇ ਪਾ ਲਿਆ ਜਾਨ ਨੂੰ ਹੈ?
ਗੁੱਸਾ ਕਾਹਦੇ ਵਾਸਤੇ ਕਰਨਾ?
ਗੁੱਸਾ ਵੀ ਮਤਲਬ ਤੁਸੀਂ ਇੱਕ ਵਾਰੀ ਮੇਰੀ ਜ਼ਿੰਦਗੀ ਚਾਹ ਬਣਾ ਕੇ ਪਿਆ ਤੇ ਮੈਂ ਦੇ ਲਿਖ ਹੀ ਦਿੱਤਾ ਵੀ ਖਾਤੇ ਤੇ ਚਾੜਦਾ, ਸਟਾਮ ਤੇ ਲਿਖਾ ਲਿਆ ਵੀ ਚਾਹ ਪ੍ਰਧਾਨ ਨਹੀਂ ਬਣਾਉਣੀ ਹੈ।
ਨਹੀਂ ਯਾਰ, ਤੇ ਫਿਰ ਰੋਟੀ ਵੀ ਤਾਂ ਖਾਣੀ ਹੈ। ਹੈਂ?
ਇਹ ਤਾਂ ਗੱਲ ਨਹੀਂ ਹੈਗੀ, ਇਹ ਕੋਈ ਐਡਾ ਵੱਡਾ ਮੈਟਰ, ਜਦੋਂ ਤੁਸੀਂ ਚਾਹ ਬਣਾ ਸਕਦੇ ਰੋਟੀ ਨਹੀਂ ਬਣਾ ਸਕਦੇ ਹੈ?
ਕਿਉਂ ਨਾ?
ਤੇ ਕੱਲ ਤੁਹਾਨੂੰ ਦੱਸਿਆ ਸੀ ਨਾ ਜਿੱਦਾਂ ਵੀ ਪ੍ਰਧਾਨ ਸਾਹਿਬ ਨੂੰ ਤੁਸੀਂ ਸੱਚ ਸੋਰੀ ਦੇਖਿਆ ਵੀ ਪ੍ਰਧਾਨ ਸਾਹਿਬ ਨੂੰ ਆਪਾਂ ਕਹਿ ਰਹੇ ਸੀ ਚਾਹ ਬਣਾ ਕੇ ਦੋ ਘੁੱਟ ਚਾਹ, ਤੇ ਪ੍ਰਧਾਨ ਸਾਹਿਬ ਨੇ ਚਾਹ ਬਣਾਤੀ ਦੇ ਲੋ।
ਹੂੰ, ਹੋਰ ਕੀ ਕਰਾਂ ਮੈਂ?
ਹੋਰ ਕੋਈ ਆਪਸ਼ਨ ਵੀ ਹੈ ਨਹੀਂ ਪ੍ਰਧਾਨ ਆਪਣੇ ਕੋਲ ਕਿ ਨਹੀਂ?
ਚਲ, ਹਲਦੀ ਕੈਂਸਲ ਕਰ ਦਿੱਤੀ ਉਸਨੇ।
ਹੁਣ ਹਲਦੀ ਹੁਲਦੀ ਪਾਉਣੀ ਕਿ ਨਹੀਂ? ਸਾਡੇ ਦੇਖੋ ਘਰੇ ਸਬਜ਼ੀਆਂ ਤੇ ਸਬਜ਼ੀਆਂ ਪਈਆਂ, ਕਿਉਂਕਿ ਸਾਰੇ ਗਏ ਹੋਏ ਨੇ ਤੇ ਸਬਜ਼ੀ ਕੋਈ ਚੱਜ ਨਾਲ ਬਣ ਨਹੀਂ ਰਹੀ ਹੈਗੀ। ਤੇ ਆ ਪ੍ਰਧਾਨ ਸਾਹਿਬ ਨੇ ਬੇਮੌਸਮਾ ਕੱਦੂ ਲਿਆ ਕੇ ਰੱਖਿਆ ਪਿਆ, ਪਤਾ ਨਹੀਂ ਕਿੰਨੇ ਦੇਣ ਵਾਲੇ ਵੀ ਉਹੋ ਜਿਹਾ ਤੇ ਲਿਆਉਣ ਵਾਲੇ ਵੀ ਉਹੋ ਜਿਹੇ।
ਅਰੇ ਇਹਦੇ ਰੋਟੀਆਂ ਕਹਿੰਦੇ ਪਰੌਂਠੇ ਬਹੁਤ ਵਧੀਆ ਬਣਦੇ ਨੇ, ਜਿਵੇਂ ਮੂਲੀਆਂ ਜਿਵੇਂ ਮੂਲੀਆਂ ਦੇ ਪਰੌਂਠੇ ਬਣਦੇ ਨੇ, ਐ ਬਣਦੇ ਨੇ ਕਹਿੰਦੇ।
ਪਰ ਹੁਣ ਸਿੰਪਲ ਰੋਟੀ ਬਣਾਉਣ ਮਸਾਂ ਬਣਦੀ ਏ। ਅੱਛਾ ਅੱਛਾ, ਠੀਕ ਹੈ ਪ੍ਰਧਾਨ, ਠੀਕ। ਚਲੋ ਹੁਣ ਮੈਂ ਜਾਣੀ ਅੰਦਰ, ਚਾਹ ਲੈ ਕੇ ਆ ਜਾਓ। ਕਿ ਫਟ ਗਈ?
ਨਹੀਂ ਨਹੀਂ।
ਮੈਂ ਕਿਹਾ ਕਿਤੇ ਕਰਤਾ ਕੰਮ। ਤੇ ਲੋ ਜੀ, ਹੁਣ ਤੁਹਾਨੂੰ ਸਵੇਰੇ ਮਿਲਾਂਗੇ ਸਿੱਧਾ, ਠੀਕ ਹੈ? ਕਿਉਂਕਿ ਹੁਣ ਆਪਾਂ ਫਿਰ ਚਾਹ ਚੂ ਪੀਏ ਤੇ ਚਾਹ ਪੀ ਕੇ ਤੇ ਫਿਰ ਆਪਾਂ ਸੌਂਨੇ ਆ।
ਹੂੰ
मॉर्निंग चाय विद पराठे।
ਹਾਂ, ਤੁਸੀਂ ਰੋਟੀ ਖਾਧੀ? ਕਿਉਂ?
मेरा मन नहीं था तो मैंने नहीं खाई।
ਤੁਹਾਡਾ ਮਨ ਕਰਦਾ ਹੀ ਨਹੀਂ ਪੁੱਤ ਰੋਟੀ ਖਾਣ ਨੂੰ।
सही बात है।
ਤੁਹਾਡਾ ਮਨ ਕਰਦਾ ਪੀਜ਼ੇ ਬਰਗਰ ਖਾਣ ਨੂੰ।
पिज़्ज़ा नो, छी, no pizza.
Burger
हम्म burger, K F C.
ਬੰਦਿਆਂ ਵਾਂਗੂ ਰੋਟੀ ਖਾ ਲਓ।
Burger ਵਾਂਗ ਰੋਟੀ ਖਾ ਲਓ।
ਦਾਦੀ ਬਣਾ ਰਹੀ ਪੁੱਤ, ਫਟਾਫਟ ਖਾ ਲਓ ਰੋਟੀ।
ਕੋਈ ਨਹੀਂ, ਮੈਂ ਬਣਾ ਕੇ ਰੱਖ ਖਾਤੀ ਆ, ਜਦ ਜੀ ਕੀਤਾ ਖਾ ਲੂੰਗਾ। ਅੱਜ ਮੈਂ ਬਰਾਊਨ ਬਰਾਊਨ ਬਣਿਆ, ਬਰਾਊਨ ਅੱਜ ਅੰਦਰ ਵੀ ਬਰਾਊਨ, ਬਾਹਰ ਵੀ ਬਰਾਊਨ।
ਹੂੰ।
ਸ਼ੂ ਬਲੈਕ ਨੇ ਤੇ ਪਰਨੇ ਦਾ ਰੰਗ ਥੋੜਾ ਆਫ ਇਹਦੇ ਵਰਗਾ। ਵੇਖੋ, ਮੈਂ ਪਹਾੜਨ ਬਣੇ ਹੋਏ, ਪਹਾੜਨ ਪਹਾੜਨ ਬਣੇ ਹੋਏ ਹੋ।
ਹੈਂ? ਪਹਾੜੀ ਆ ਪੁੱਤ ਆਪਾਂ, ਹੋਰ ਕੀ ਅਸੀਂ? ਹੂੰ
ਨਹੀਂ, ਕਿਵੇਂ ਆ ਉੱਤੇ ਸਕਾਫ ਜਿਹਾ ਲੈ ਰਿਹਾ ਜੋ ਵੀ ਹੁੰਦਾ ਹੈ।
ਹੋਰ ਕੀ ਕਰੇ ਸ਼ੇ।
ਮੇਰਾ ਬੁਟੀਕ ਵਾਲਾ ਫੋਨ ਦੇ ਮੈਨੂੰ ਲਿਆ ਕੇ ਹੈ ਕੱਢ।
ਨਾ।
ਨਹੀਂ, ਕਿਉਂ ਨਹੀਂ? ਇਹ ਤੇ ਗੱਲ ਫਿਰ ਗਲਤ ਹੈ ਨਾ।
ਉਰੇ ਪਿਆ ਸੀਗਾ ਜਦੋਂ ਮੈਂ ਦੇਖਿਆ ਸੀ।
ਹੂੰ
ਉਰੇ ਪਿਆ ਸੀ ਜਦੋਂ ਦੇਖਿਆ ਸੀਗਾ ਮੈਂ।
ਕੀ ਦੇਖਿਆ ਸੀ ਤੂੰ ਫੋਨ?
ਹੂੰ।
ਆ ਪਿਆ ਸੀ, ਆਪਾਂ ਜਿਹੜੇ ਰਾਤ ਰੂਮ 'ਚ ਸੁੱਤੇ ਸੀ ਨਾ।
ਦੀਦੀ।
ਠੀਕ ਹੈ, ਜਿਹੜੀ ਪਲਾਸਟਿਕ ਵਾਲੀ ਹੁੰਦੀ ਉਹ। ਹਾਂ,
ਪਲਾਸਟਿਕ ਇੱਕ ਉਹ ਚ ਦੇ ਦਾਂਗੇ ਤੁਹਾਨੂੰ, ਪਲਾਸਟਿਕ 'ਚ ਨਾ ਗੁੱਦ ਵਾਲੀ ਆਏਗੀ, ਥੋੜੀ ਮੋਟੀ ਆਈ ਹੈ, ਥੋੜੀ ਹੈ ਲਾਈਟ weight ਦੀਦੀ।
ਠੀਕ ਹੈ ਠੀਕ ਹੈ। ਭਾਜੀ, ਰਾਤ ਨੂੰ ਤੁਸੀਂ ਸੱਚ ਮੰਨੋਗੇ, ਤਿੰਨ ਵਜੇ ਸੌਂਦੀ ਹਾਂ ਮੈਂ, ਢਾਈ ਵਜੇ, ਤਿੰਨ ਵਜਦੇ ਨੇ।
ਤੁਹਾਡਾ ਤਾਂ ਫਿਰ ਇੱਥੇ ਫੋਰਨ ਹੈ ਜੀ।
ਹੋਰ ਫਿਰ ਕਹਿੰਦੇ ਮੈਨੂੰ, ਕਹਿੰਦੇ ਤੈਨੂੰ ਕੈਨੇਡਾ ਜਾ ਕੇ ਔਖਾ ਨਹੀਂ ਹੋਣਾ ਹੈਗਾ, ਤੈਨੂੰ ਦਿਨ ਰਾਤ ਦਾ ਵੀ ਫਰਕ ਨਹੀਂ ਪੈਣਾ ਹੈਗਾ।
ਅੱਛਾ ਜੀ, ਆਹ ਚੀਜ਼ ਆਏਗੀ ਦੀਦੀ, ਇਹਦੇ ਨਾਲ ਸੇਮ ਬੈੱਡ ਸ਼ੀਟ ਹੈ ਦੀਦੀ ਇਹ ਜੀ।
ਹਾਂ, ਠੀਕ ਹੈ।
ਠੀਕ ਹੈ ਜੀ, ਤਾਂ ਇੱਕ ਕੁਆਲਿਟੀ ਆਹ ਵਾਲੀ ਆਏਗੀ ਜੀ ਤੇ ਇੱਕ ਆਏਗੀ ਜੀ, ਦੇਖੋ ਜੀ।
ਮੈਨੂੰ ਤਾਂ ਆਹ ਸੋਹਣੀ ਲੱਗ ਰਹੀ ਹੈ, ਬਾਹਰ ਵਾਲਿਆਂ ਦਾ ਪਤਾ ਨਹੀਂ
ਆਹ ਲਓ ਨਹੀਂ, ਇਸ ਤੋਂ ਉੱਤੇ ਹੋਰ ਦਿਖਾਉਂਗਾ ਜੀ।
ਘੈਂਟ ਹੈ, ਘੈਂਟ ਹੈ ਪੂਰੀ।
ਹਨਾ। ਡਬਲ ਵੀ ਪੂਰੀ ਫੁੱਲ।
ਹੂੰ
ਹਾਏ, ਮੈਂ ਤਾਂ ਆਪਾਂ ਇੱਥੇ ਲੁਕ ਜਾਣਾ ਬਿਸਤਰਿਆਂ ਜੀ।
ਲਓ ਜੀ,
ਰਾਜੇ ਨੂੰ ਇਹੋ ਜਿਹੀ ਚਾਹੀਦੀ ਸੀ ਵਿਚਾਰੇ ਨੂੰ, ਉਹਨੂੰ ਛੋਟੀ ਰਜਾਈ ਲੈ ਕੇ ਦੇਤੀ।
ਹੂੰ ਅਸ ਤਾਂ ਗਲਤ ਫਸ ਗਏ ਸੀਗੇ।
ਆਹ ਲਓ, ਆਹ ਕਿੰਗ ਸਾਈਜ਼ ਹੈ ਨਾਲ ਤਾਂ ਜੀ।
ਤੂੰ ਹੀ ਫਸਾਇਆ ਸੀ ਉਹਨਾਂ ਨੂੰ, ਸਾਰੇ ਤੁਹਾਨੂੰ ਇਲਜ਼ਾਮ ਦਿੰਦੇ ਹੁਣ ਤੱਕ, ਕਹਿੰਦੇ ਕੁਲਵਿੰਦਰ ਨੇ ਫਸਾਇਆ ਸਾਨੂੰ।
ਚਲੋ,
ਹੁਣ ਚੁੱਪ।
ਇਹ ਦੇਖੋ ਜੀ ਹੁਣ।
ਨਹੀਂ, ਆਪਾਂ ਦੇਖ ਰਹੇ ਹਾਂ ਰਜ਼ਾਈਆਂ ਤੇ ਕੁਛ ਕੁ ਭੈਣਾਂ ਨੇ ਮੰਗਵਾਈਆਂ ਨੇ, ਜਿਹੜੀਆਂ ਭੈਣਾਂ ਦੇ ਸੂਟਾਂ ਦੇ ਆਰਡਰ ਚੱਲਦੇ ਨੇ, ਫਿਰ ਕਹਿੰਦੇ ਵੀ ਨਾਲ ਸਾਨੂੰ ਰਜਾਈਆਂ ਭੇਜ ਦਿਓ। ਤੇ ਜੇ ਤੁਹਾਨੂੰ ਵੀ ਇਹਨਾਂ ਦੇ ਵਿੱਚੋਂ ਪਸੰਦ ਹੈ ਕੋਈ, ਤੁਸੀਂ ਫੋਟੋ ਖਿੱਚ ਭੇਜ ਦਿਓ ਮੈਨੂੰ WhatsApp number ਤੇ, ਆਪਣਾ ਬੁਟੀਕ ਵਾਲਾ ਨੰਬਰ ਹੈਗਾ ਤੁਹਾਨੂੰ ਪਤਾ ਸਾਰਿਆਂ ਕੋਲ ਹੀ।
ਲਓ ਜੀ।
ਤੇ ਕਿੰਗ ਸਾਈਜ਼ ਹੈ ਨਾ ਭਾਜੀ ਇਹ?
ਜੀ ਹਾਂਜੀ ਹਾਂਜੀ, ਕਿੰਗ ਸਾਈਜ਼ ਚ ਨਹੀਂ।
ਆਹ ਦੇਖੋ ਕਿੰਨਾ ਕੁ ਵੱਡਾ ਸਾਈਜ਼ ਇਹ ਸਾਰਾ।
ਆ ਲਓ ਜੀ, ਨਾਲ ਇਹਦੇ ਆਹ ਬੈੱਡ ਸ਼ੀਟ ਆਏਗੀ ਇਸ ਦੀ। ਆ ਲਓ।
ਓਕੇ, ਨਾਲ ਦੀ ਬੈੱਡ ਸ਼ੀਟ, ਠੀਕ ਹੈ
ਹਾਂਜੀ, ਪਿੱਲੋ ਕਵਰ ਤੇ ਬੈੱਡ ਸ਼ੀਟ ਨਾਲ ਹੈ ਜੀ।
ਠੀਕ ਹੈ।
ਹਾਂਜੀ।
ਓਕੇ, ਪੂਰਾ ਸੈੱਟ ਹੈ ਇਹ ਵਾਲਾ ਵੀ, ਪੂਰਾ ਪੂਰਾ ਸੈੱਟ ਇਹ ਵੀ ਪੂਰਾ ਸੈੱਟ ਹੈ ਜਿਹੜਾ ਗ੍ਰੇ ਵਾਲਾ ਵੀ, ਇਹਦੇ ਨਾਲ ਵੀ ਬੈ- ਉੱਪਰ ਬੈੱਡ ਸ਼ੀਟ ਤੇ ਨਾਲ ਪਿਲੋ ਕਵਰ, ਠੀਕ ਹੈ।
ਜੀ ਜੀ, ਜਿਹੜੇ ਸੈੱਟ ਨੇ ਦੀਦੀ ਸਾਰੇ ਹੀ ਇਹ। ਹਾਂਜੀ ਹਾਂਜੀ ਜੀ, ਬੈੱਡ ਸ਼ੀਟ ਪਿੱਲੋ ਕਵਰ ਜੀ। ਜੀ ਹਾਂਜੀ ਹਾਂ
ਓਕੇ, ਇਹ ਨੀਚੇ ਵਾਲਾ ਵੀ ਠੀਕ ਹੈ।
ਜੀ ਦੀਦੀ।
ਇਹ ਫਾਈਬਰ ਵਾਲੀਆਂ ਨੇ ਸਾਰੀਆਂ, ਮਾਈਕਰੋ ਫਾਈਬਰ ਨੇ, ਠੀਕ ਹੈ।
ਮਾਈਕਰੋ ਫਾਈਬਰ ਜੀ। ਜੀ,
ਹੁਣ ਫੋਨ ਨਹੀਂ ਚੱਕਣ ਦੇ, ਪਤਾ ਨੀ ਕਿੱਧਰ।
ਮਾਈਕਰੋਫਾਈਬਰ ਦਾ ਮਤਲਬ ਕੀ ਹੁੰਦਾ ਵੀਰੇ?
ਸਭ ਤੋਂ ਵਿਰਲ ਕੁਆਲਿਟੀ ਜੀ ਭਾਜੀ।
ਓਕੇ, ਬਸ
ਕਹਿੰਦਾ ਹੌਟਸਪੌਟ ਬੰਦ ਕਰਤਾ ਤੁਸੀਂ, ਦਿਓ ਮਾੜਾ ਜਿਹਾ।
ਬਸ ਪਿਓਰ ਕੁਆਲਿਟੀ ਕਰਕੇ ਉਹਦਾ ਨਾਮ ਦਿੱਤਾ ਜਾਂਦਾ।
ਜੀ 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 ਜੀ
ਹਾਂ,
ਓਕੇ
ਮਾਈਕਰੋ ਫਾਈਬਰ ਦੇ ਉੱਤੇ ਕੋਈ ਫਾਈਬਰ ਨਹੀਂ, ਫਾਈਬਰਾਂ ਬਹੁਤ ਬਣਦੀਆਂ ਨੇ, ਬਣ ਬਣਾਉਂਦੀ ਰਿਲਾਇੰਸ ਹੀ ਇਕੱਲੀ ਜੀ, ਲੇਕਿਨ ਕੁਆਲਿਟੀ ਬਣਾਉਂਦੀ ਹੈ ਫਿਰ ਜੀ।
ਓਕੇ, ਠੀਕ ਹੈ ਠੀਕ ਹੈ। ਅਮਨ ਦੇਖੋ ਫਾਸਟ ਕੰਮ ਕਰ ਰਹੀ ਹੈ।
ਨਹੀਂ ਅੱਜ ਅਗਲੇ ਨੇ ਪੈਸੇ ਲਾਉਣੇ, ਅਗਲੇ ਦੀ ਪਸੰਦ ਦੀ ਚੀਜ਼ ਨਾ ਗਈ ਤਾਂ ਕੋਈ ਫਾਇਦਾ ਨਹੀਂ ਕਿ ਨਹੀਂ।
ਜੀ ਜੀ ਹਾਂਜੀ ਹਾਂਜੀ ਹਾਂ,
ਇਹ ਭਾਜੀ ਕਿੱਦਾਂ? ਇਹ ਬੜੀ ਲਾਈਟ weight ਜੀ ਹੈ।
ਇਹ ਲਾਈਟ weight ਨਹੀਂ ਦੀਦੀ, ਹਾਂਜੀ। ਇਹ 'ਚ ਇੱਕ ਸ਼-
ਲਾਈਟ weight ਵੀ ਤੇ ਵਧੀਆ ਵੀ ਲੱਗ ਰਹੀ ਹੈ ਯਾਰ, ਸੌਫਟ ਸੌਫਟ ਜੀ ਆ ਗਈ, ਬਹੁਤ ਆਰਾਮਦਾਇਕ।
ਰਿੰਪੀ ਜਿਹਨੂੰ ਰਜਾਈਆਂ ਭੇਜਣੀਆਂ ਨੇ, ਅਗਲੀ ਕਹੇ ਵੀ ਕਿ ਹਾਂ ਭੇਜੀਆਂ ਨੇ। ਹੈ ਤਾਂ ਪੂਰੀ ਪੂਰੀ ਗਰਮ ਹੈ ਭਾਜੀ ਇਹ, ਐਂ ਤਾਂ ਨਹੀਂ ਕਿ ਠੰਡ ਲੱਗੀ ਜਾਏ ਕਿਤੇ, ਅਗਲਾ ਗਾਲਾਂ ਕੱਢੀ ਜਾਏ ਸਾਨੂੰ ਵੀ ਆਹ ਕੀ ਭੇਜ।
ਜੀ ਜੀ, ਪੂਰੇ ਬੋਮ ਨੇ। ਨਹੀਂ ਜੀ, ਨਹੀਂ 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 ਜੀ, ਨਹੀਂ,
ਇਹ ਜਿੱਦਾਂ ਭਾਰੀ ਹੈ
ਇਹ ਥੋੜੇ ਬੈਸਟ
ਇਹ, ਉਹਦੇ ਵਿੱਚ ਕਲਰ ਹੈ ਜਿਹੜਾ ਸੈਕਿੰਡ ਆਪਣੇ ਚ।
ਜੀ ਉਹ ਜੀ ਜੀ ਹਾਂਜੀ ਹਾਂਜੀ, ਉਹ 'ਚ ਸ਼ੇਡ ਆਏਗਾ ਦੀਦੀ ਇਹ।
ਹਾਂ ਹਾਂ, ਫੇਰ ਘਰਦਿਆਂ ਦੀ ਵੀਡੀਓ ਕਾਲ।
ਇੱਕ ਸਾਡੇ ਘਰ ਦੇ ਨਾ, ਜੇ ਅਸੀਂ ਘਰੇ ਰਹਿੰਦੇ ਤੁਹਾਨੂੰ ਗਾਲਾਂ ਕੱਢਦੇ ਨੇ ਵੀ ਤੁਸੀਂ ਘਰੇ ਕੀ ਕਰਦੇ ਹੋ, ਜੇ ਬਾਹਰ ਆਏ ਨੇ ਫਿਰ ਸਾਨੂੰ ਕਹਿੰਦੇ ਛੇਤੀ ਘਰੇ ਆ ਜਾਓ।
ਹਲੋ, ਇਹ ਵੀ ਲਾਈਟ ਵੇਟ ਹੀ।
ਕਿੰਗ ਸਾਈਜ਼ ਘਰਦਿਆਂ ਦੀ ਹੋਣੀ ਹੈ ਵੀਡੀਓ ਕਾਲ। ਆ ਕਿੰਨਾ ਪਿਆਰਾ ਕਲਰ ਹੈ ਨਾ, ਪਰ ਐਂ ਕਿ ਥੋੜਾ ਜਿਹਾ ਥੋੜਾ ਡਾਰਕ ਜਿਹਾ ਵਧੀਆ ਲੱਗਦਾ ਹਨਾ।
ਹੂੰ, ਸਹੀ ਗੱਲ ਆ।
ਘਰ ਦੇ ਵੀਡੀਓ ਕਾਲ ਕਰੀ ਜਾਂਦੇ, ਉਹਨਾਂ ਨੂੰ ਲਾ ਲਾਂ ਇੱਕ ਮਿੰਟ ਮੈਂ ਵਿਚਾਰਿਆਂ ਨੂੰ।
ਇਹ ਲਾਈਟ ਵੇਟ ਹੁੰਦੇ ਆ ਤੇ ਪੂਰੀਆਂ ਵਾਰਮ ਹੁੰਦੀਆਂ ਨੇ। ਫਿਰ ਆ ਦੇਖਿਓ,
ਹਾਂ, ਪੂਰੀਆਂ ਗਰਮ ਚਾਹੀਦੀਆਂ ਭਾਈ ਉਹਨਾਂ ਨੂੰ, ਤੁਹਾਨੂੰ ਪਤਾ ਉਧਰ ਉਹਦਾ।
ਥੋੜਾ ਫੇਸ ਪਿੱਛੇ ਕਰ ਲਿਓ।
ਓਕੇ।
ਆ ਲਓ, ਆ ਦੇਖਿਓ ਫਿਰ, ਆ ਕੁਆਲਿਟੀਆਂ ਦੇਖੋ ਜੀ ਫਿਰ।
ਕੀ
ਇਹ ਵੀ ਘੈਂਟ ਆ, ਥੱਲੇ ਅੰਦਰੋਂ ਉਵੇਂ ਆ,
ਹਾਂਜੀ ਹਾਂ,
ਘੈਂਟ ਆ। ਇਹ ਪੂਰੀ ਗਰਮ ਹੋਣਗੀਆਂ।
ਪੂਰੀਆਂ ਵਾਰਮ ਨੇ ਭਾਜੀ ਇਹ।
ਗਗਨ, ਛੇਤੀ ਦਿਖਾ ਫਿਰ, ਮੈਂ ਨਾ ਰਜਾਈਆਂ ਪਸੰਦ ਕਰਾਉਣੀਆਂ ਨੇ।
ਇਹ 'ਚ ਤਿੰਨ ਸ਼ੇਡ ਮਿਲ ਜਾਣਗੇ ਭਾਜੀ, ਤਿੰਨ ਕਲਰ ਨੇ ਜੀ ਇਸ 'ਚ।
ਇੱਥੇ ਰੇਂਜ ਨਹੀਂ ਆਉਂਦੀ ਹੈਗੀ,
ਓਕੇ।
ਹੂੰ
ਜਮੀ ਰੇਂਜ ਨਹੀਂ ਆਉਂਦੀ ਹੁਣ, ਬਿਲਕੁਲ ਹੀ ਮਰ ਗਈ ਰੇਂਜ।
ਆ ਲਓ।
ਟਾਵਰ ਲਵਾ ਦਿਓ ਭਾਜੀ ਉਰੇ ਇੱਕ ਟਾਵਰ ਲਵਾ ਦਿਓ ਉੱਪਰ ਇੱਕ ਹੋਰ।
ਹੈ ਜੀ, ਟਾਵਰ ਲਵਾ ਦਾਂਗੇ ਵੈਸੇ ਅਗਲੇ ਸਾਲ ਹੀ।
ਹੂੰ,
ਛੱਡ ਦੋ ਭਾਜੀ।
ਆ ਲਓ,
ਓ ਆਈ।
ਇਹ ਵੀ ਪਿਆਰਾ ਸ਼ੇਡ, ਗ੍ਰੇ ਜਿਹਾ ਸ਼ੇਡ ਹੈ, ਡਾਰਕ ਹੀ।
ਹਮ
ਇੱਕ ਇਹ ਚ ਸਕਿਨ ਸ਼ੇਡ ਹੈ ਜੀ।
ਠੀਕ ਹੈ, ਡਾਰਕ ਹੀ ਚਾਹੀਦਾ ਭਾਜੀ ਉਹਨਾਂ ਨੂੰ ਤਾਂ।
ਹਾਂਜੀ, ਤਿੰਨੋਂ ਡਾਰਕ ਨੇ ਜੀ ਫਿਰ ਸ਼ੇਡ ਤਾਂ ਜੀ। ਆ ਦੇਖੋ,
ਕਲਰ ਤਾਂ ਸਾਰੇ ਹੀ ਘੈਂਟ ਨੇ।
ਤੇ
ਇਹ ਜਾਂ ਫਿਰ ਦੀਦੀ ਇਸ ਚ ਨਾ,
ਇਹ ਹੈਗੀ ਚਟਾਈ,
ਆ ਲਓ, ਫੋਟੋ ਭੇਜ ਦਿੰਦੀ, ਭੇਜ ਦਿਓ ਉਹਨਾਂ ਨੂੰ ਇਹਦੀ
ਇਹ ਸੁਪੀਰੀਅਰ ਹੈ, ਇਹ ਵਧੀਆ ਉਹਦੇ ਨਾਲੋਂ।
ਜੀ। ਇਹ ਫਿਰ ਆ ਜੀ ਦੇਖੋ,
ਓਕੇ, ਦਿਖਾਇਓ ਖੋਲ ਕੇ। ਇਹ ਹੈ ਕੀ ਚੀਜ਼ ਹੈ? ਫੋਮ ਜੀ ਹੈ ਨਾ ਵਿੱਚ।
ਫੋਮ ਦੀ ਹੈ। ਹਾਂਜੀ, ਆ ਲਓ ਜੀ।
ਵੈਰੀ ਗੁੱਡ,
ਜੀ
ਇਹ ਤਾਂ ਬੱਚਿਆਂ ਵਾਲੀ ਹੋ ਗਈ ਭਾਜੀ।
ਬੜੀ ਸੋਹਣੀ ਹੈ ਯਾਰ।
ਜੀ, ਉਹ ਦੂਜੀ ਆਏਗੀ ਫਿਰ ਦੀਦੀ, ਉਹ ਹੁਣ ਦੇਖੋ, ਸੌਰੀ, ਆਏਗੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂ, ਘੈਂਟ ਹੈ, ਆਹ ਚੀਜ਼ ਘੈਂਟ ਹੈ ਨਾ। ਇਹ ਫਟੇ ਮੈਨੂੰ ਲੱਗਦਾ ਨਾ।
ਨਾ ਜੀ ਨਾ, ਇਹ ਬਸ ਤੈਅ ਤੋਂ ਤੈਅ ਲੱਗਣੀ ਚਾਹੀਦੀ ਹੈ ਜੀ ਇਹ ਜੀ।
ਬਸ ਬਸ, ਓਕੇ ਰਿਪੋਰਟ ਹੈ। ਆਹ ਘੈਂਟ ਆ ਮਨ।
ਫਿਰ ਉਹਨਾਂ ਨੇ ਕੀ ਪਤਾ ਕਿਹੜੀ ਲੈਣੀ ਨਾ।
ਤਾਂ ਦੱਸ ਦੱਸ ਦੇਣਗੇ ਫਿਰ, ਤੁਸੀਂ ਦੱਸ ਦਿਓ ਵੀ ਕਿਹੜੀ ਚਾਹੀਦੀ ਆਪਾਂ ਨੂੰ, ਉਹੀ ਦੇ ਦਾਂਗੇ ਆਪਾਂ ਤੁਹਾਨੂੰ।
ਹਾਂ, ਚਲ ਪੁੱਛ ਲੈ ਦੀਦੀ ਨੂੰ। ਹਾਂ, ਠੀਕ ਹੈ।
ਬਸ ਇੱਕ ਤਾਂ ਆਏ ਵਾਲੀਆਂ ਨੇ ਹਨਾ।
ਹਾਂਜੀ ਜੀ।
ਇਹਦੇ ਵਿੱਚ ਡਿਜ਼ਾਈਨ ਉਹ ਪਏ ਨੇ ਉੱਪਰ, ਸੋਹਣੇ ਲੱਗਦੇ ਜਿਹੜੇ ਦਰੀਆਂ ਟਾਈਪ ਬਣੇ ਹੋਏ ਨੇ।
ਨਹੀਂ ਨਹੀਂ, ਉਹ ਨਹੀਂ, ਉਹ ਸਾਈਜ਼ ਨਹੀਂ ਹੈਗੇ ਦੀਦੀ।
ਹੂੰ
ਉਹ ਤਾਂ ਮਤਲਬ ਕਿ ਆਪਣੇ ਛੋਟੇ ਸਾਈਜ਼ ਨੇ, ਵੱਡਾ ਸਾਈਜ਼ ਇਹ ਵਾਲਾ ਹੀ ਹੈ ਦੀਦੀ, ਜਿਹੜਾ ਮੈਂ ਆ ਖੋਲਿਆ ਸੀਗਾ ਜੀ ਛੇ ਚਾਰ ਜੀ ਦੀਦੀ।
ਇਹ ਵਾਲਾ ਨਾ, ਉਹ ਪਿਆ ਨੀਚੇ।
ਜੀ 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 ਜੀ।
ਜੀ, ਇੱਕ ਹੀ ਚੀਜ਼ ਪਸੰਦ ਆਈ ਹੈ ਮੈਨੂੰ ਨਾ ਅੱਜ।
ਹੋਰ ਫਿਰ ਚਟਾਈ ਲੈ ਲਈਏ ਆਪਾਂ, ਬਾਕੀ ਦੇਖਦੇ ਆ। ਬਾਕੀ ਫੋਟੋ ਸੈਂਡ ਕਰ ਦਿੱਤੀ। ਤੇ ਇੱਕ ਉਧਰ ਗੱਡੀ ਕਿੰਨੀ ਕੁ ਦੂਰ ਲਾਈ?
ਗੱਡੀ ਵਾਹਵਾ ਦੂਰ ਹੈ।
ਨਹੀਂ ਵਾਹਵਾ ਦੂਰ ਤੋਂ ਸਮਾਨ ਚੱਕ ਕੇ ਉਹ ਨਿੱਕੇ ਨੂੰ ਬਚਾਉਣਾ ਏ।
ਨਿੱਕਾ ਚਲੇ ਗਿਆ।
ਹੈਂ?
ਚਲੇ ਗਿਆ ਅੱਜ ਉਹ, ਕਹਿੰਦਾ ਪੰਜ ਵਾਲੀ ਟ੍ਰੇਨ ਤੇ ਜਾਣ ਲੱਗ ਗਿਆ, ਕਹਿੰਦਾ ਮੈਂ ਹੁਣ।
ਹਾਂ ਹਾਏ, ਕਹਿੰਦੀ ਕਿ ਕੀ ਫਰਕ ਤੇਰੇ ਆਏ ਦਾ, ਐਡੀ ਛੇਤੀ ਜਾਣਾ ਸੀ ਤੂੰ।
ਹੂੰ ਬਸ ਉਹਨੇ ਅੱਜ ਤੋਂ ਆਪਾਂ ਨੂੰ ਦੱਸਤਾ ਦੱਸਤਾ ਉਹਨੇ ਆਪਾਂ ਨੂੰ ਮੈਂ ਇੰਨੀ ਤਰੀਕ ਨੂੰ ਆਇਆ, ਇੰਨੇ ਵਜੇ ਜਾਣਾ ਹੁੰਦਾ।
ਆ ਧਿਆਨ ਨਾਲ ਉੱਪਰੋਂ ਦੇਖਿਓ। ਹਮ ਹਾਂ ਹਾਏ, ਇਹ ਪਰਦੇ ਆਪਾਂ ਵੀ ਦੇਖੇ ਸੀ ਨਾ ਪਹਿਲਾਂ ਡਰਾਇੰਗ ਰੂਮ ਵਾਸਤੇ, ਹਨਾ?
ਹੂੰ
ਚਲੋ, ਕਿੰਨਾ ਚਿਰ ਹੋ ਗਿਆ ਹੁਣ?
ਕੈਮਰੇ ਦੇਖ ਕੇ ਤਾਂ ਮੈਂ ਚੁੱਪ ਕਰ ਜਾਂਦੀ ਉਹਦੀ ਨਾਲ ਦੀ ਨਾਲੇ।
ਦੋ ਦਿਨ। ਮੈਨੂੰ ਉਹ ਕਹਿੰਦੇ ਹੁੰਦੇ ਕਿਸੇ ਨੇ ਕੁਝ ਕਰ ਛੱਡਿਆ ਏ।
ਅੱਛਾ, ਹੁਣ ਗੱਲਾਂ ਨਹੀਂ ਆਉਂਦੀਆਂ ਹੈ।
ਹਾਂ, ਵੀ ਕਿਆ ਗੱਲਾਂ ਵੀ ਅਮਨ ਨੂੰ ਘੱਟ ਆਉਣ।
ਹਾਂ।
ਆਪਾਂ ਉਧਰ ਹੀ ਪੈਣਾ ਉਸ ਰੂਮ 'ਚ ਹੀ ਨਾ। ਹੂੰ ਹਾਏ, ਮੈਂ ਟੋਪੀ ਪਾਈ ਉਤਾਰ ਭਾਜੀ ਵਾਲੀ।
ਦੇਖੋ।
ਹਾਏ, ਕੀ ਹਾਲਤ ਬਣੀ ਸੀ ਮੇਰੀ। ਨਹੀਂ, ਹੁਣ ਨਹੀਂ ਮੈਂ ਪਾਉਣੀ।
ਯਾਰ ਸਵੇਰੇ ਸਕੂਲ ਵੀ ਯਾਰ, ਮੈਨੂੰ ਤਾਂ ਇਹ ਟੈਨਸ਼ਨ ਪਈ ਜਾਂਦੀ ਵਾਰ ਵਾਰ।
ਕਿਉਂ, ਟੈਨਸ਼ਨ ਕਾਦੀ?
ਬਸ ਉਹੀ ਟੈਨਸ਼ਨ ਜੀ ਇੰਨੇ ਟਾਈਮ ਤੋਂ।
ਨਾਲੇ ਕਹਿੰਦੇ ਗਿਆਰਾਂ ਤਰੀਕ ਤੱਕ ਛੁੱਟੀਆਂ ਨੇ।
ਉਹ ਮੋਮ ਤੋਂ ਹੀ ਪਕਾਈ ਮਾਰੀ ਜਾਂਦੇ ਨੇ।
ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਅਮਰੀਕਾ ਵਾਲੀ ਭੈਣ ਸਾਡੇ ਲਈ ਸਮਾਨ ਲੈ ਕੇ ਆਈ ਸੀ, ਸਾਰੀਆਂ ਵਾਸਤੇ, ਸਾਰੀਆਂ ਵਾਸਤੇ, ਸੋਨੂ ਭਰਾ ਵਾਸਤੇ, ਮੇਰੇ ਵਾਸਤੇ ਹੈ। ਤੇ ਪੁੱਛੋ ਨਾ ਬਸ।
ਛੱਡੋ, ਵਲੌਗ ਹੀ ਬੰਦ ਕਰ ਦਿੰਦੇ, ਪੁੱਛਣਾ ਹੀ ਨਹੀਂ।
ਹਾਂ, ਪੁੱਛਣਾ ਕੀ ਹੈ ਹੁਣ।
ਇਹ ਪਨੀਤ ਉਹ ਕਹਿੰਦੇ ਧੁੱਪੇ ਰੱਖਣਾ ਇੱਕ ਥੋੜਾ ਟਾਈਮ।
ਨਹੀਂ, ਆਹ ਲਿਖਿਆ ਨਾ, "Place the bag outside in sunlight for one hour every month."
ਚਲ ਆ ਜਾਓ, ਡਰਾਇੰਗ ਰੂਮ ਚ ਆਓ, ਖੰਡਾ Drawing room ਚ ਆ ਜਾਓ।
ਐਵਰੀ ਮੰਥ?
ਹਾਂ, ਜਦੋਂ ਇੱਕ ਇੱਕ ਮਹੀਨਾ ਪੂਰਾ ਹੋ ਜਾਇਆ ਕਰਨਾ, ਉਸ ਤੋਂ ਬਾਅਦ ਇੱਕ ਮਤਲਬ ਇੱਕ ਘੰਟੇ ਵਾਸਤੇ ਰੱਖੇ ਕਰਨਾ ਬਾਹਰ।
ਅੱਛਾ, ਰੀਸਾਈਕਲ ਵਾਸਤੇ ਹਨਾ?
ਹੂੰ। ਜੇ ਜੇ ਕਹਿੰਦੇ ਇੱਕ ਸਾਲ ਬਾਅਦ ਇਹਦੀ ਗਰੰਟੀ ਖਰਾਬ ਹੋ ਗਈ ਨਾ, ਤਾਂ ਇਹਨੂੰ ਫਾੜ ਕੇ ਜਿਹੜਾ ਉਹ ਜਿਹੜਾ ਅੰਦਰ ਹੈ ਨਾ ਮਟੀਰੀਅਲ, ਉਹ
ਹਾਂ,
ਯਾਰ ਹੀਟਰ ਲਿਆਉਣਾ ਸੀ ਅੱਜ, ਹੀਟਰ ਨਹੀਂ ਲਿਆਂਦਾ
ਮੈਨਿਓਰ ਹੈ, ਖਾਦ ਹੈ ਇੱਕ ਹਿਸਾਬ ਦੀ ਉਹ।
ਕੀ ਖਾਤਾ?
ਹੈਗਾ ਸੀ।
ਖਾਦ, ਖਾਦ।
ਅੱਛਾ, ਖਾਦ ਹੈ ਉਹ।
ਹਾਂ, ਬੂਟਿਆਂ 'ਚ ਪਾਉਣ ਵਾਲੀ।
ਹੈਂ?
ਓਕੇ, ਹਾਂਜੀ।
ਹੀਟਰ ਲਿਆਉਣਾ ਸੀ,
ਕਹਿੰਦੇ ਉਹਨੂੰ
ਹੂੰ ਦਰਅਸਲ ਆਹ ਜਿਹੜੀ ਚੀਜ਼ ਨਾ ਆਪਾਂ ਮੰਗਾਈ ਹੈ, ਆਪਣੀ ਗੱਡੀ ਵਾਸਤੇ ਮੰਗਾਈ ਹੈ, ਕਿਉਂਕਿ ਸਾਡੀ ਗੱਡੀ 'ਚ ਇਹੋ ਜਿਹੇ ਪਰਸਨ ਬਹਿੰਦੇ ਨੇ ਜਿਹਨੂੰ ਉਲਟੀ ਆਉਂਦੀ ਹੈ, ਕਿਸੇ ਦਾ ਮਤਲਬ ਅੱਖਾਂ ਦੁਖਣ ਲੱਗ ਜਾਂਦੀਆਂ ਨੇ, ਦਰਦ ਹੋਣ ਲੱਗ ਜਾਂਦੀ ਨੇ ਨਾ, ਉਹਨਾਂ ਵਾਸਤੇ ਆਪਾਂ ਚੀਜ਼ ਮੰਗਾਈ ਹੈ।
ਹੋਰ ਦਿਮਾਗ ਚੋਂ ਨਿਕਲ ਗਿਆ। ਯਾ ਪਾ ਪਾਪਾ ਤਾਂ ਐਂ ਲੱਗਾ ਜਿਵੇਂ ਬੱਸ ਤੇ ਨੀ ਲੱਗਾ, ਇਹ ਉਲਟੀ ਆਉਂਦੀ, ਸਿਰ ਦਰਦ ਹੁੰਦਾ ਤੇ ਆਹ ਗੋਲੀ ਲਓ।
ਉਹਦੇ ਵਾਸਤੇ ਆਪਾਂ ਨੇ ਇੱਕ ਚੀਜ਼ ਮੰਗਾਈ ਹੈ, ਡਾਕਟਰ ਚਾਰਕੋਲ।
ਕੁਲਿੰਦਰ,
ਅੱਖਾਂ ਦੇ ਵਿੱਚ ਰੜਕ ਹੋਵੇ, ਕੰਨਾਂ ਦੇ ਵਿੱਚ ਕੋਈ।
ਮੈਂ ਤਾਂ ਗਲਤੀ ਕਰਤੀ, ਆਪਾਂ ਹੀਟਰ ਲੈ ਕੇ ਆਉਣਾ ਸੀ ਯਾਰ।
ਹਾਂ, ਕਿਸੇ ਨੂੰ ਉਲਟੀ ਆਉਂਦੀ ਹੋਵੇ, ਉਹਦੇ ਵਾਸਤੇ ਗੱਡੀ 'ਚ ਰੱਖਣ ਨੂੰ ਇਹ ਚੀਜ਼ ਹੈਗੀ ਹੈ, ਬਹੁਤ ਵਧੀਆ
ਹੈਂ?
ਮੰਮਾ, ਤੂੰ ਤੇ ਵਾਂਗੂ ਅੱਖਾਂ ਵਿੱਚ ਕੋਈ ਰੜਕ ਹੋਵੇ ਕਿਵੇਂ ਹੋ ਦੂੰਗਾ ਤੇਜ਼ ਤੇਜ਼।
ਚੀਜ਼ ਹੈ। ਆਪਾਂ ਯੂਜ਼ ਕਰਕੇ ਦੇਖਦੇ ਹਾਂ ਤੇ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਇਹਦਾ ਨਾ, ਆਪਣੇ ਬੰਦਿਆਂ ਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ ਇਹ ਚੀਜ਼ ਨਾਲ।
ਮੈਂ ਕਹਿੰਦੀ ਆ, ਮੈਂ ਆਪ ਕਿੱਡੀ ਵੱਡੀ ਗਲਤੀ ਕੀਤੀ, ਘਰੇ ਆ ਕੇ ਪਤਾ ਗੱਡੀ ਤੇ ਪਤਾ ਨੀ ਲੱਗਦਾ ਹੈਗਾ।
ਹਾਂਜੀ। ਹਾਂ।
ਹੀਟਰ ਸ਼ਾਲੀ ਦੁਕਾਨਾਂ ਖੁੱਲੀਆਂ ਹੋਣਗੀਆਂ।
ਅੱਛਾ, ਅਰੇ ਯਾਰ, ਹੀਟਰ ਛੱਡੋ, ਤੁਸੀਂ ਬੈਠੋ ਰਜਾਈ 'ਚ।
ਅੱਛਾ, ਤੇ ਕੰਮ ਕੌਣ ਕਰੂਗਾ?
ਹਾਂ, ਕੰਮ ਕਰੂਗਾ ਅਮਨ, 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 ਅਮਨ।
ਹਾਂ।
ਤੇ
ਫਰੈਗਰੈਂਸ ਬਹੁਤ ਘੈਂਟ ਆ ਪਰਫਿਊਮ ਦੀ।
ਅੱਛਾ, ਸਾ- ਦੋਨਾਂ ਦੀ ਇੱਕ ਸੇਮ ਜੀ ਹੈ।
ਨਾ ਨਾ, ਅੱਡ ਅੱਡ ਨੇ।
Pure wonder fine fragrance.
ਠੰਡ ਹਾਏ, ਹੀਟਰ ਲਿਆਉਣਾ ਸੀ ਯਾਰ, ਗਲਤੀ ਕਿੱਡੀ ਵੱਡੀ ਹੋ ਗਈ।
ਮੈਨੂੰ ਤਾਂ ਕੋਈ ਨਹੀਂ ਲੱਗ ਰਹੀ ਯਾਰ ਠੰਡ।
ਤੁਹਾਨੂੰ ਨਹੀਂ ਲੱਗਦੀ ਹੈਗੀ, ਸਾਨੂੰ ਤਾਂ ਲੱਗਦੀ ਨਾ, ਮਾੜੇ ਸਰੀਰਾਂ ਨੂੰ ਤਾਂ ਠੰਡ ਲੱਗਦੀ ਹੈ।
ਓਕੇ, ਉਹ ਗੱਡੀ 'ਚ ਦਵਾਈ ਪਈ, ਆਪਣੀ ਦਵਾਈ ਲੈ ਲਓ ਤੇ ਹੁਣ।
ਦਵਾਈ ਲਿਆਓ, ਮੈਨੂੰ ਦਿਓ।
ਹਾਂ,
ਮੈਂ ਫਿਰ ਮੈਂ ਪੈਣਾ ਹੈ ਤੇ ਮੈਂ ਸਮਾਨ ਦਿਖਾ ਦਾਂ ਆਪਣੀਆਂ ਭੈਣਾਂ ਨੂੰ ਜਿਹੜਾ ਸਾਡਾ ਆਇਆ ਹੋਇਆ ਸਮਾਨ। ਸਾਡੇ ਚੱਕਰ ਪੈ ਜਾਂਦਾ, ਫਿਰ ਤਿੰਨਾਂ ਦਾ ਇਕੱਠਾ ਹੀ ਆਉਂਦਾ। ਉਹੀ
ਉਹ ਚੱਕੋ, ਪੁੱਠਾ ਹੀ ਖੋਲਤਾ।
ਕਰਤਾ ਕੰਮ ਉਹੀ
ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ ਹੈ।
ਕਰਤਾ ਕਰਤਾ ਕੰਮ ਜੀ ਤੋਂ ਮੈਂ ਕਰਦਾ ਸੀ। ਆ ਕਰਤਾ ਉਹੀ ਕੰਮ।
ਹੌਲੀ ਸੁੱਟਿਆ।
ਉਹ ਕਰਤਾ ਉਹੀ ਕੰਮ, ਕਰਤਾ ਉਹੀ ਕੰਮ। ਮੈਂ ਤਾਂ ਨੇਲ ਪੇਂਟ ਵੀ ਨੀ ਲਾ ਕੇ ਦੇਖਿਆ ਹੈਗਾ। ਤੇ ਭੈਣ ਵਿਚਾਰੀ ਸਾਡਾ ਤੇ ਲਿਪਸ ਲਿਪਸਟਿਕਾਂ, ਨੇਲ ਪੇਂਟ ਹੈ ਤੇ ਬਹੁਤ ਕੁਛ ਲਿਆਂਦਾ। ਤੇ ਯਾਰ ਬਾਹਰ ਵਾਲੇ ਜਦੋਂ ਵੀ ਆਉਂਦੇ, ਮੈਨੂੰ ਤਾਂ ਇਹ ਹੁੰਦਾ ਕਿ ਯਾਰ ਕੁਛ ਨਾ ਲਿਆਇਆ ਕਰੋ ਕਿਸੇ ਵਾਸਤੇ, ਕਿਉਂਕਿ ਮਿਹਨਤ ਨਾਲ ਪੈਸਾ ਬਣਦਾ। ਉੱਥੇ ਵੀ ਕੋਈ ਦਰਖਤਾਂ ਨੂੰ ਤਾਂ ਲੱਗਦਾ ਨਹੀਂ ਸੀ, ਕਿਉਂ ਅਹ ਜਦੋਂ ਦਾ ਜਿੰਨਾ ਚਿਰ ਘਰ ਦਾ ਕੋਈ ਜੀ ਗਿਆ ਨਹੀਂ ਹੁੰਦਾ ਬਾਹਰ, ਉਹਨਾਂ ਤੇ ਤਾਂ ਸ਼ੱਕ ਹੁੰਦਾ ਵੀ ਬਾਹਰ ਪਤਾ ਨਹੀਂ ਕੀ ਹੈ ਹਨਾ। ਪਰ ਜਦੋਂ ਘਰ ਦੇ ਜੀ ਗਏ ਹੁੰਦੇ ਨਾ, ਫਿਰ ਪਤਾ ਹੁੰਦਾ ਕਿ ਕੀ ਸੱਚਾਈ ਹੈ।
ਹਾਂਜੀ।
ਮਿਹਨਤ ਹੈ ਜੀ, ਚਾਹੇ ਅਸੀਂ ਇੱਥੇ ਇੰਡੀਆ 'ਚ ਬੈਠੇ, ਇੱਥੇ ਮਿਹਨਤ ਕਰਨੀ ਹੈ, ਮਿਹਨਤ ਨਾਲ ਹੀ ਪੈਸਾ ਬਣਨਾ ਹਨਾ। ਤੇ ਜੇ ਬਾਹਰ ਗਏ ਨੇ ਜਿਹੜੇ ਭੈਣ ਭਰਾ, ਉੱਥੇ ਕਿਹੜਾ ਦਰਖਤਾਂ ਨੂੰ ਲੱਗਾ ਏ? ਤੇ ਨਾ ਹੀ ਉਹਨਾਂ ਨੂੰ ਫਰਮਾਇਸ਼ਾਂ ਪਾਇਆ ਕਰੋ ਕਿ ਬਾਹਰੋਂ ਆਹ ਲੈ ਕੇ ਆਓ, ਮੇਰੇ ਵਾਸਤੇ ਆਹ ਲੈ ਕੇ ਆਓ। ਸਾਰੇ ਮਿਹਨਤ ਕਰਦੇ ਆ। ਹੁਣ ਤੁਹਾਨੂੰ ਮੈਂ ਦਿਖਾਉਂਦੀ ਆ ਕਿ ਸਾਡੇ ਵਾਸਤੇ ਸਾਡੀ ਭੈਣ ਕੀ ਕੁਛ ਲੈ ਕੇ ਆਈ ਹੈ। ਇੱਕ ਤਾਂ ਲੈ ਕੇ ਆਏ ਲਿਪਸਟਿਕਾਂ ਰੈਵਲੋਨ ਦੀਆਂ, ਬਹੁਤ ਵਧੀਆ ਇਹ। ਮੈਂ ਸਵੇਰੇ ਇਹੀ ਲਾ ਕੇ ਗਈ ਸੀ, ਪਰ ਮੈਨੂੰ ਆਦਤ ਹੈ, ਮੈਨੂੰ ਜਿੰਨੀ ਮਰਜ਼ੀ ਪੱਕੀ ਲਿਪਸਟਿਕ ਹੋਵੇ, ਜਿੰਨੀ ਮਰਜ਼ੀ ਵਧੀਆ ਲਿਪਸਟਿਕ ਹੋਵੇ, ਮੈਂ ਖਾ ਹੀ ਜਾਣੀ ਹੈ। ਇਹ ਪਤਾ ਨਹੀਂ ਮੈਨੂੰ ਕੀ ਪ੍ਰੋਬਲਮ ਹੈ। ਤੇ ਕਾਫੀ ਤਰ੍ਹਾਂ ਦੇ ਲੈ ਕੇ ਆਏ ਸੀ ਦੀਦੀ ਲਿਪਸਟਿਕਾਂ, ਤੇ ਉਹ ਤੁਹਾਨੂੰ ਪਤਾ ਸੀ ਤਿੰਨ ਜਾਣੀਆਂ, ਫਿਰ ਅਸੀਂ ਤਿੰਨੇ ਜਾਣੀਆਂ ਹਾਫ ਹਾਫ ਕਰ ਲੈਂਦੇ ਹੁੰਦੇ, ਲੜਦੇ ਨਹੀਂ ਹੁੰਦੇ ਸੀ, ਵੰਡ ਲੈਂਦੇ। ਤੇ ਆਹ ਵੀ ਕਲਰ ਸ਼ੇਡ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਵਧੀਆ ਹੋਇਆ ਦੀਦੀ ਨਾ ਅੱਗੇ ਫੰਕਸ਼ਨ ਨੇ, ਤੇ ਹੁਣ ਫੰਕਸ਼ਨਾਂ ਤੇ ਲਾ ਕੇ ਜਾਇਆ ਕਰਾਂਗੇ ਸੋਹਣੀਆਂ ਸੋਹਣੀਆਂ ਲਿਪਸਟਿਕਾਂ। ਆਹ ਵੀ ਬਹੁਤ ਸੋਹਣੀ ਹੈ, ਕਲਰ ਸ਼ੇਡ ਬਹੁਤ ਪਿਆਰਾ ਹੈ ਵੀ। ਤੇ ਇੱਕ ਇਹ 'ਚ ਹੋਰ ਕਲਰ, ਉਹ ਵੀ ਤੁਹਾਨੂੰ ਦਿਖਾਉਣੀ ਆ। ਆਹ ਵੀ ਸ਼ੇਡ ਬਹੁਤ ਹੀ ਜ਼ਿਆਦਾ ਸੋਹਣਾ, ਮੈਂ ਲਾ ਕੇ ਤਾਂ ਦੇਖਿਆ ਨਹੀਂ ਵੈਸੇ।
ਡਾਰਕ ਡਾਰਕ ਹੈ ਨਾ ਇਹ।
ਆਹ ਦੇ, ਬਹੁਤ ਸੋਹਣੀ ਸ਼ੇਡ ਹੈ ਇਹ।
ਡਾਰਕ ਹੈ ਇਹ।
ਹੂੰ ਯਾਰ ਸੋਹਣੀ ਲੱਗਦੀ ਸੀ ਸਰਦੀ ਦੇ ਚ, ਠੰਡੇ ਦੇ ਮੌਸਮ ਦੇ ਵਿੱਚ ਨਾ ਸੋਹਣੀ ਲੱਗਦੀ ਨੇ। ਤੇ ਮੇਰੇ ਕੋਲ ਹੈਗੀਆਂ ਚਾਰ ਲਿਪਸਟਿਕਾਂ, ਚਾਰ ਨਹੀਂ ਮਤਲਬ ਇਹਦੇ ਵਿੱਚ ਦੋ ਗਗਨ ਦੀਆਂ ਤੇ ਦੋ ਮੇਰੀਆਂ। ਤੇ ਆਹ ਹੈਗੀਆਂ ਨੇਲ ਪੇਂਟ ਦੇ ਕਲਰ, ਕਿੰਨੇ ਸੋਹਣੇ ਨੇਲ ਪੇਂਟ ਦੇ ਕਲਰ। ਇਹ ਵੀ ਪੂਰਾ ਡੱਬਾ, ਪੂਰੀ ਪੈਕਿੰਗ ਸੀ ਆਹ ਵਾਲੀ ਨੇਲ ਪੇਂਟ ਦੀ, ਤੇ ਅਸੀਂ ਹਾਫ ਹਾਫ ਕਰ ਲਈਆਂ, ਹਾਫ ਸੋਨੂੰ ਲੈ ਗਈ, ਹਾਫ ਅਸੀਂ ਲੈ ਗਈਆਂ, ਮੈਲ ਤੇ ਗਗਨ ਨੇ ਲੈ ਲਈਆਂ। ਤੇ ਸਾਰੇ ਤਰ੍ਹਾਂ ਦੇ ਕਲਰ ਇਹਦੇ ਵਿੱਚ। ਤੇ ਯਾਰ ਇੰਨਾ ਪਿਆਰ ਕਰਦੇ ਤੁਸੀਂ ਸਾਰੇ ਜਾਣੇ ਹਨਾ, ਖਾਸ ਕਰਕੇ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਆਉਂਦੀਆਂ ਨਾ ਵਿਚਾਰੀਆਂ, ਉਹਨਾਂ ਨੂੰ ਬੜਾ ਉਹ ਹੁੰਦਾ। ਤੇ ਹੁਣ ਮੈਂ ਇਹ ਤਾਂ ਦਿਖਾ ਰਹੀ ਹਾਂ ਵੀ ਤੁਸੀਂ ਕਹਿੰਦੇ ਹੁੰਦੇ ਵੀ ਜੀ ਉਹ ਜੋ ਦੀਦੀ ਜੋ ਵੀ ਤੁਸੀਂ ਲੈ ਕੇ ਆਉਂਦੇ ਸਾਡੇ ਨਾਲ ਸ਼ੇਅਰ ਕਰਿਆ ਕਰੋ ਹਨਾ। ਤੇ ਮੈਂ ਕਿਹਾ ਤੁਹਾਨੂੰ ਇਹ ਵੀ ਦਿਖਾ ਦਈਏ। ਤੇ ਇਹਦੇ ਵਿੱਚ ਜਿਹੜੀ ਮੇਨ ਚੀਜ਼ ਹੈਗੀ ਏ ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਪਹਿਲਾਂ ਆਹ ਦਿਖਾ ਦਈਏ। ਤੇ ਇੱਕ ਇਹ ਮੇਕਅਪ ਕਿੱਟ ਹੈ, ਇਹਦੇ ਵਿੱਚ ਆਈ ਸ਼ੈਡੋ ਵਗੈਰਾ ਨੇ। ਇਹਨਾਂ 'ਚ ਮੈਨੂੰ ਕੁਝ ਨਹੀਂ ਪਤਾ ਵੀ ਕਿਹੜੀ ਚੀਜ਼ ਕਿਵੇਂ ਲੱਗਣੀ, ਕਿਵੇਂ ਨਹੀਂ ਲੱਗਣੀ ਹੈਗੀ। ਇਹ ਆਪਾਂ ਕਿਸੇ ਦਿਨ ਬਹਿ ਕੇ ਫ੍ਰੀ ਹੋ ਕੇ ਦੇਖਾਂਗੇ।
ਉੱਤੇ ਲਿਖਿਆ ਨਹੀਂ ਹੈਗਾ ਕੁਛ?
ਕੁਝ ਵੀ ਲਿਖਿਆ ਇਹਦੇ ਉੱਤੇ ਤਾਂ ਲਿਖਿਆ ਹੋਇਆ ਹਾਈਲਾਈਟ ਲਿਖਿਆ ਹੈ, ਲਾਈਟ ਇਹਦਾ।
ਤੇ ਲਾ- ਤੇ ਰੰਗ ਲਿਖੇ ਹੋਏ ਨੇ ਲਾਈਟ। ਇਹ ਤਾਂ ਕਲਰ ਦੱਸਿਆ ਨਾ, brown wax, candy pink.
ਹਾਂ, Light pink, ਉਹ ਤਾਂ ਸਾਨੂੰ ਵੀ ਪਤਾ ਏ। ਵੀ ਤੁਸੀਂ ਦੱਸੋ ਤਾਂ ਸਹੀ ਵੀ ਇਹ ਲਾਉਣਾ ਕਿਵੇਂ ਕਿਵੇਂ ਆ, ਕਿ ਨਹੀਂ, ਵੀ ਇੱਥੇ ਕਿਹੜੀ ਲਿਪਸਟਿਕ ਕਿਹੜਾ ਕੀ ਏ। ਇਹ ਕਿੱਦਾਂ ਇਹਦੇ ਤੋਂ ਐਵੇਂ
ਚਲ ਕੋਈ ਨਹੀਂ, ਹੁਣ ਕਿਉਂ ਅਨਬਾਕਸਿੰਗ ਕਰ ਰਹੇ ਤੁਸੀਂ?
ਹੂੰ
ਜਦੋਂ ਲਾਣਾ ਹੋਊਗਾ ਉਦੋਂ ਅਨਬਾਕਸਿੰਗ ਕਰਿਓ ਨਾ।
ਅਨਬਾਕਸਿੰਗ ਲਾਉਣਾ ਪੁੱਤ ਆਉਣਾ ਹੀ ਨਹੀਂ, ਇਹ ਵਿਚਾਰੀ ਐਂ ਪਈ ਰਹਿਣੀ ਏ, ਪਤਾ ਸਾਨੂੰ ਲੱਗਣਾ ਨਹੀਂ ਵੀ ਕਿੱਦਾਂ ਲੱਗਣਾ ਏ। ਤੇ ਇੱਕ ਕਿੱਟ ਇਹ ਵਾਲੀ ਹੋ ਗਈ, ਇਹ ਦੋ ਲੈ ਕੇ ਆਏ ਸੀ, ਇੱਕ ਸੋਨੂ ਨੇ ਰੱਖ ਲਈ। ਤੇ ਲਓ ਜੀ, ਜਿਹੜੀ ਇਹਦੇ ਚ ਮੇਨ ਚੀਜ਼ ਹੈ, ਇਹ ਬੈਗ ਤੇ ਨਾ ਜਾਇਓ ਚੰਗਾ, ਇਹ ਬੈਗ ਹੋਰ ਕਿਸੇ ਚੀਜ਼ ਦਾ ਸੀ ਤੇ ਜਿਹੜੀ ਮੇਨ ਚੀਜ਼ ਉਹ ਹੈਗੀ ਏ, ਤੁਸੀਂ ਦੇਖ ਲਿਆ ਹੋਣਾ ਇਹਦੇ ਵਿੱਚ ਕੀ ਏ। ਵੈਸੇ ਮੇਰਾ ਮੂੰਹ ਤੇ ਹੈ ਨਹੀਂ ਇਹ ਪਰਸ ਫੜਨ ਵਾਲਾ, ਪਰ ਜਦੋਂ ਹੁਣ ਸਾਡੀ ਭੈਣ ਨੇ ਲਿਆ ਦਿੰਦਾ ਇੰਨੇ ਚਾਅ ਨਾਲ ਤੇ ਫੜਨਾ ਪੈਣਾ ਮੈਨੂੰ। ਬਹੁਤ ਸੋਹਣੀ ਖੁਸ਼ਬੂ ਆਉਂਦੀ ਪਨੀਰ ਤੇ ਇਹਦੇ ਵਿੱਚ ਪਰਫਿਊਮ ਪਾਇਆ ਹੋਣਾ। ਤੇ ਦੀਦੀ ਨੇ ਕੋਚ ਦਾ ਇਹਨੂੰ ਪਰਸ ਲਿਆ ਕੇ ਦਿੱਤਾ, ਸਾਰਿਆਂ ਵਾਸਤੇ ਵੱਖਰੇ ਵੱਖਰੇ ਲਿਆਂਦੇ ਤੇ ਮੈਨੂੰ ਉਹਨਾਂ ਦੇ ਚੋਂ ਇਹ ਵਧੀਆ ਲੱਗਿਆ, ਆਪਾਂ ਪਹਿਲਾਂ ਦੀ ਪਟਾਕੇ ਦੇ ਨੇ ਇਹੀ ਚੱਕ ਲਿਆ ਵੀ ਕੋਈ ਹੋਰ ਨਾ ਚੱਕ ਲਏ। ਤੋਂ ਪਹਿਲਾਂ ਕਿ ਸੋਨੂ ਚੱਕੇ, ਗਗਨ ਚੱਕੇ, ਆਪਾਂ ਪਹਿਲਾਂ ਹੀ ਚੱਕ ਲਿਆ। ਤੇ ਹਜੇ ਮੈਂ ਇਹਨੂੰ ਵਿੱਚੋਂ ਵੀ ਨਹੀਂ ਖੋਲਿਆ ਹੈਗਾ, ਕੱਲ ਦਾ ਲਿਆ ਕੇ ਇਦਾਂ ਹੀ ਰੱਖਿਆ ਪਿਆ, ਕਿਉਂਕਿ ਦਿਮਾਗ ਤੇ ਉਹ ਟੈਨਸ਼ਨ ਨਾਲ ਫਿਰ ਕੋਈ ਨਹੀਂ ਸੁੱਝਦਾ ਹੈਗਾ।
ਅੰਦਰ ਆ ਗਏ।
ਲਓ, ਮੈਂ ਨਾਲ ਦੀ ਲਿਪਸਟਿਕ ਵੀ ਪੂੰਝ ਲਾਂ, ਕਿਤੇ ਮੇਰੇ ਪਰਸ ਨੂੰ ਨਾ ਲੱਗ ਜੇ, ਇੱਥੇ ਕਿਤੇ ਕੱਪੜਿਆਂ ਨੂੰ ਨਾ ਲੱਗ ਜੇ। ਪਰਨੀਤ ਸਿੰਘ,
ਲੱਗਦੀ।
ਇਹ ਤਾਂ ਪਹਿਲਾਂ ਹੀ ਇੰਨਾ ਫਲਫੀ ਜਿਹਾ, ਇਹਦੇ ਵਿੱਚ ਦੱਸ ਇਹਨਾਂ ਨੇ ਕਿਉਂ ਪਾਇਆ ਇੰਨਾ weight। ਲਓ ਜੀ, ਬਹੁਤ ਸੋਹਣਾ ਬੈਗ ਹੈ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ, ਇੱਥੇ ਵੀ ਲਿਖਿਆ ਹੋਇਆ ਕੋਚ, ਕੋਚ ਸਾਹਿਬ ਦਾ ਬੈਗ ਹੈ ਤੇ ਫਿਰ ਉੱਤੇ ਕੋਚ ਸਾਹਿਬ ਹੀ ਲਿਖਾਇਆ ਮੈਂ। ਬਹੁਤ ਸੋਹਣਾ ਪਰਸ, ਸੀਰੀਅਸਲੀ ਕਹਿ, ਜਦੋਂ ਮੈਨੂੰ ਐ ਫੜ ਕੇ ਜਾਇਆ ਕਰੂੰ ਨਾ, ਬਹੁਤ ਸੋਹਣਾ ਲੱਗੂਗਾ। ਤੇ ਕੱਲ੍ਹ ਵਾਲੇ ਮੈਂ ਕਮੈਂਟਾਂ ਦੇ ਵਿੱਚ ਕਮੈਂਟ ਆ ਰਹੇ ਸੀ ਕਿ ਸ਼ੈਲੀ ਦਾ ਨੇਚਰ ਬਹੁਤ ਵਧੀਆ। ਵਾਕਈ ਯਾਰ ਹਨਾ, ਜਿੰਨੇ ਵੀ ਪੁਰਾਣੇ ਭੈਣ ਭਰਾ ਗਏ ਨਾ ਅਮਰੀਕਾ, ਕੈਨੇਡਾ, ਕਿਤੇ ਵੀ ਫੋਰਨ ਕੰਟਰੀ 'ਚ, ਤੇ ਮੈਂ ਕਿਉਂਕਿ ਬਹੁਤ ਇਸ ਵਾਰ ਇਸ ਸਾਲ ਨਾ ਇੰਨੀਆਂ ਕੁ ਭੈਣਾਂ ਮਿਲਣ ਆਈਆਂ ਨਾ, ਖਾਸ ਕਰਕੇ ਅਮਰੀਕਾ ਕੈਨੇਡਾ ਤੋਂ ਜਿੰਨੀਆਂ ਵੀ ਕਹਿ ਦੋ, ਕੁਝ ਦੀ ਵੀਡੀਓ ਆਪਾਂ ਨਹੀਂ ਸ਼ੂਟ ਕੀਤੀ ਕਿਉਂਕਿ ਸਾਰੇ ਵੀਡੀਓ 'ਚ ਆਉਣਾ ਪਸੰਦ ਨਹੀਂ ਕਰਦੇ ਹੈਗੇ। ਤੇ ਸਾਰਿਆਂ ਨੂੰ ਮਿਲ ਕੇ ਇਹ ਲੱਗਿਆ ਹੀ ਨਹੀਂ ਹੈਗਾ ਕਿ ਮੈਂ ਪਹਿਲੀ ਵਾਰ ਜਾਂ ਉਹ ਮੈਨੂੰ ਪਹਿਲੀ ਵਾਰ ਮਿਲੇ ਨੇ, ਕਿਉਂਕਿ ਚਲੋ ਉਹ ਤਾਂ ਤੁਸੀਂ ਤਾਂ ਸਾਨੂੰ ਦੇਖਦੇ ਹੀ ਹੋ, ਅਸੀਂ ਤੁਹਾਨੂੰ ਫਸਟ ਟਾਈਮ ਮਿਲਣਾ ਹੁੰਦਾ, ਬਟ ਕਦੀ ਐਵੇਂ ਨਹੀਂ ਲੱਗਿਆ ਹੈਗਾ ਵੀ ਪਹਿਲੀ ਵਾਰ ਮਿਲਣ ਆਏ ਨੇ ਸਾਨੂੰ। ਉਹਨਾਂ ਦੀਆਂ ਗੱਲਾਂ ਬਾਤਾਂ ਇੰਨਾ ਵਧੀਆ ਫਰੈਂਕਲੀ ਹੈ ਨਾ, ਪਰਿਵਾਰਿਕ ਮਾਹੌਲ ਜਿਹਾ ਲੱਗਦਾ ਜਦੋਂ ਵੀ ਆਉਂਦੇ ਨੇ। ਤੇ ਹੁਣ ਆਪਣੀ ਭੈਣ ਜਸਵੀਰ ਕੌਰ ਜਰਮਨੀ ਤੋਂ ਆਏ ਹੋਏ ਨੇ ਤੇ ਉਹਨਾਂ ਦਾ ਵੀ ਫੋਨ ਆ ਗਿਆ ਸੀ, ਕਹਿੰਦੇ ਅਮਨ ਕਿ ਆਪਾਂ ਮਿਲਣਾ ਜ਼ਰੂਰ ਹੈ, ਪਰ ਮੈਂ ਤੇ ਉਹਨਾਂ ਪੂਰੀ ਰਾਤ ਬੈਠ ਕੇ ਗੱਲਾਂ ਕਰਨੀਆਂ ਨੇ। ਤੇ ਹੁਣ ਦੇਖਦੇ ਸਾਡਾ ਉੱਧਰ ਜਾਣ ਦਾ ਕਦੋਂ ਪ੍ਰੋਗਰਾਮ ਬਣਦਾ ਦੀਦੀ ਹੋਰਾਂ ਕੋਲ। ਤੇ ਅੱਜ ਮੈਂ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਪੁੱਛਦੀ ਹਾਂ ਕਿ ਦੀਦੀ ਕਿਵੇਂ ਸੈਟਿੰਗ ਕਰਨੀ, ਕਿਉਂਕਿ ਉਸ ਤੋਂ ਬਾਅਦ ਨਾ ਮੈਂ ਪੰਦਰਾਂ ਸੋਲਾਂ ਤੱਕ ਰੈਗੂਲਰ ਬਿਜ਼ੀ ਹੋ ਜਾਣਾ, ਫਿਰ ਤਾਂ ਬਿਲਕੁਲ ਵੀ ਟਾਈਮ ਨਹੀਂ ਲੱਗਣਾ ਹੈਗਾ ਕਿਤੇ ਜਾਣ ਆਉਣ ਦਾ, ਕਿਉਂਕਿ ਵਿਆਹ ਬਿਲਕੁਲ ਨੇੜੇ ਹੈ।
ਦੇਖੋ ਕਿੰਨੀ ਸੋਹਣੀ ਪੈਕਿੰਗ ਹੈ। ਤੇ ਲਓ ਜੀ, ਹੁਣ ਆਪਾਂ ਬੁਟੀਕ ਵਾਲਾ ਫੋਨ ਔਨ ਕਰਦੇ ਆ ਤੇ ਜਿਹੜੇ ਭੈਣ ਭਰਾਵਾਂ ਦੇ ਮੈਸੇਜ ਰਿਪਲਾਈ ਕਰਨ ਵਾਲੇ ਉਹ ਰਿਪਲਾਈ ਕਰਦੇ ਆ। ਲਓ, ਇਹਨੂੰ ਕੀ ਕਰਨਾ ਪਰਨੀਤ ਸਿੰਘ?
ਪਤੰਗ ਬਣਾ ਲੈਣਾ ਇਹਦਾ।
ਹਾਂ, ਆਪਾਂ ਤਾਂ ਇਹਦਾ ਪਤੰਗ ਬਣਾ ਲੈਣਾ ਸੀ। ਲਓ, ਫਟਾਫਟ ਕਰੀਏ ਰਿਪਲਾਈ ਤੇ ਜਿਹੜੇ ਕੋਰੀਅਰ ਸਵੇਰੇ ਭੇਜਣੇ ਨੇ ਉਹ ਕੱਢ ਕੇ ਰੱਖੀਏ, ਕਿਉਂਕਿ ਮੈਂ ਸਵੇਰੇ ਟਾਈਮ ਨਾਲ ਹੀ ਜਾਣਾ, ਮੈਨੂੰ ਆਪਦੇ ਕੰਮ ਨੇ ਤੇ ਉਹ ਕਰਨ ਤੋਂ ਬਾਅਦ ਫਿਰ ਮੈਂ ਆਪਦਾ ਜਿਹੜਾ ਖਾਸ ਕਰਕੇ ਮੇਰਾ ਆਪਦਾ ਪਰਸਨਲ ਕੰਮ ਹੈ ਸਵੇਰੇ, ਉਹ ਤੁਹਾਨੂੰ ਸ਼ਾਇਦ ਨੈਕਸਟ ਵੀਡੀਓ 'ਚ ਦੇਖਣ ਨੂੰ ਮਿਲੂਗਾ। ਕੁਛ ਨੂੰ ਉਹ ਚੀਜ਼ਾਂ ਪਸੰਦ ਹੋਣਗੀਆਂ, ਕੁਛ ਭੈਣਾਂ ਭਰਾਵਾਂ ਨਹੀਂ ਹੋਣਗੀਆਂ, ਪਰ ਦੇਖੋ ਜੀ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਕੁਛ, ਹਨਾ। ਜੀ ਸਭ ਦਾ ਹੀ ਕਰਦਾ ਕਿ ਮੈਂ ਆਪਣੇ ਆਪ ਨੂੰ ਥੋੜ੍ਹਾ ਚੇਂਜ ਕਰਾਂ ਜਾਂ ਕੁਛ ਨਵੀਂ ਲੁੱਕ ਲੈ ਕੇ ਆਵਾਂ, ਹਨਾ। ਤੇ ਉਹ ਤੁਹਾਨੂੰ ਅਗਲੇ ਵਲੋਗਾਂ 'ਚ ਦੇਖਣ ਨੂੰ ਮਿਲੇਗਾ ਕਿ ਮੈਂ ਕੀ ਕਰਨਾ ਹੈ, ਠੀਕ ਹੈ। ਕੋਈ ਵੀ ਵਲੋਗ ਮਿਸ ਨਾ ਕਰਿਆ ਕਰੋ, ਕਿਉਂਕਿ ਮੇਰੇ ਵਲੋਗ 'ਚ ਕੋਈ ਨਾ ਕੋਈ ਧਮਾਕਾ ਹੁੰਦਾ ਹੀ ਰਹਿੰਦਾ, ਤੁਹਾਨੂੰ ਪਤਾ ਹੈ। ਲਓ, ਆਪਾਂ ਇਹ ਖਲਾਰਾ ਖਲੂਰਾ ਚੱਕ ਕੇ ਆੜਾ ਆਏ ਆੜਾ ਨਹੀਂ ਤੇ ਰੱਖੀ ਤਾਂ ਜ਼ਰੂਰੀ ਹੈ।
ਆ ਪਾ ਦੋ ਆਹ। ਇਹ 'ਚ ਸਬਜ਼ੀਆਂ ਲੈ ਆਇਆ ਕਰੋ।
ਨਾ ਸਬਜ਼ੀ ਵਾਲਾ ਨਹੀਂ ਹੈਗਾ ਬੋਲਿਆ। ਪਾਪਾ ਕਿੱਥੇ ਚਲੇ ਗਏ ਨੇ?
ਨਹੀਂ, ਹੁਣ ਤੁਸੀਂ ਯੂਜ਼ ਨਹੀਂ ਕਰਨਾ, ਇਹ 'ਚ ਹੀ ਪਾਈ ਰੱਖਣਾ ਇਹਨੂੰ।
ਪੁੱਤ ਮੈਂ ਹੁਣ ਇਹਨੂੰ ਕਿੱਥੇ ਲੈ ਕੇ ਜਾਣਾ? ਇਹ ਤਾਂ ਕਿਤੇ ਇਹ ਜਿੱਦਾਂ ਆਪਾਂ ਕਹਿੰਦੇ ਵੀ ਮਰੂਤੀ ਰੱਖੀਏ ਵੀ ਆਹ ਛੋਟੇ ਮੋਟੇ ਕੰਮ ਕਰਨ ਨੂੰ, ਤੇ ਵੱਡੀ ਗੱਡੀ ਰੱਖੇ ਆਪਾਂ ਵੱਡੇ ਸਫ਼ਰ ਤੇ ਜਾਣ ਨੂੰ।
ਹੂੰ।
ਇਸੇ ਤਰ੍ਹਾਂ ਇਹ ਵਧੀਆ ਪ੍ਰੋਗਰਾਮਾਂ ਤੇ ਲੈ ਕੇ ਜਾਇਆ ਕਰਨਾ, ਠੀਕ ਹੈ, ਜਿੱਥੇ ਕਿਤੇ ਵਧੀਆ ਜਾਣਾ ਕਿਤੇ, ਤੇ ਛੋਟੇ ਮੋਟੇ ਪ੍ਰੋਗਰਾਮ ਤੇ ਆਪਣੇ ਕੋਲ ਪਏ ਨੇ।
ਕੋਈ ਨਹੀਂ ਮੰਮਾ, ਇੱਕ ਟਾਈਮ ਇਹ ਜਾਊਗਾ, ਤੁਸੀਂ ਇਹ ਚੀਜ਼ਾਂ ਕਰਨਾ, ਕੋਈ ਨਹੀਂ, ਛੋਟਿਆਂ ਦੇ ਵੀ ਲੈ ਜਾਣਾ, ਛੋਟੇ ਛੋਟੇ ਫੰਕਸ਼ਨ।
ਛੋਟੇ ਤੋਂ ਲੈ ਕੇ ਹੋਰ ਵੱਡੇ ਬ੍ਰਾਂਡ ਆਏ ਨੇ ਆਪਣੇ ਕੋਲ, ਹਨਾ। ਇਹ ਚੀਜ਼ ਕਹਿਣਾ ਚਾਹੁੰਦੇ ਤੁਸੀਂ?
ਹੂੰ।
ਲਓ ਜੀ, ਲਿਖਣਾ ਬਹੁਤ ਕੁਝ ਨੋਟ ਕਰਨ ਵਾਲਾ ਪਿਆ, ਜਿਹੜੀਆਂ ਭੈਣ ਭਰਾਵਾਂ ਦੀਆਂ ਪੇਮੈਂਟਾਂ ਆਈਆਂ ਨੇ ਉਹ ਲਿਖੀਏ। ਆਹ ਕੈਂਟਾ ਬਿੱਲ ਦਾ ਕੀ ਇਹ
ਹੋਣਾ ਕੁਛ ਕਲੋਥਿੰਗ।
ਉਹਦਾ ਕੀ ਕੁਛ ਆਇਆ ਹੋਣਾ, ਇਹ ਕਿਹੜਾ ਪਤਾ ਲੱਗਦਾ। ਆ ਵਿੱਚੇ ਪਾ ਦਿੰਦੇ ਪੁੱਤ। ਲਓ ਜੀ, ਮਰੇ ਇਹ ਲਿਆਈ ਅਮਰੀਕਾ ਵਾਲੀ ਭੈਣ, ਇੰਨਾ ਸਮਾਨ ਲਿਆਈ ਸੋਨੂ ਵਾਸਤੇ। ਇੱਕ ਸੀ ਗੁੱਚੀ ਦਾ ਬੈਗ ਤੇ ਇੱਕ ਪਤਾ ਨੀ ਕਿਹੜਾ ਸੀ ਉਹ ਤੁਹਾਨੂੰ ਸੋਨੂ ਵਾਲੇ ਚੈਨਲ ਤੇ ਹੈ, ਮਾਈਕਲ ਕੋਰਸ ਦਾ।
ਇੱਕ ਗੁੱਚੀ ਦਾ, ਇੱਕ ਮਾਈਕਲ ਕੋਰਸ ਦਾ ਸੀਗਾ ਸ਼ਾਇਦ।
ਹਾਂ, ਮਾਈਕਲ ਕੋਰਸ ਦਾ ਗਗਨ ਦਾ। ਤੁਹਾਨੂੰ ਗਗਨ ਪਤਾ ਨਹੀਂ ਗਗਨ ਵਾਲੇ ਵਲੌਗ ਤੇ ਦੇਖਣ ਨੂੰ ਮਿਲਣਗੇ ਗਗਨ ਦਾ ਸਮਾਨ ਕੀ ਕੀ ਹੈ। ਆਹ ਸੂਟ ਤੇ ਵਰਕ ਕਿੰਨਾ ਸੋਹਣਾ ਹੋ ਕੇ ਆਇਆ ਦੇਖੋ।
ਖੋਲਣ ਨਾ ਲੱਗ ਜਾਓ।
ਨਹੀਂ ਖੋਲਣਾ ਨਹੀਂ ਹੈਗਾ ਪੁੱਤ, ਉਹ ਪੈਕ ਹੋਣਗੇ, ਕੋਰੀਅਰ ਹੁਣ ਜਾਣਗੇ ਨਾ ਸਵੇਰੇ ਤੜਕੇ ਹੀ, ਕਿਉਂਕਿ ਮੈਂ ਜਦੋਂ ਜਾਊਂਗੀ ਤੜਕੇ ਸੁਨੇਹਾ ਤੇ ਫਿਰ ਉਦੋਂ ਹੀ ਆਪਾਂ ਲੈ ਜਾਂਗੇ, ਠੀਕ ਹੈ।
ਹੂੰ।
ਅੱਜ ਚੱਕੀਏ ਫਟਾਫਟ ਬੁਟੀਕ ਵਾਲਾ ਫੋਨ ਫੜ ਲਿਆਈਏ, ਕੰਮ ਕਰ ਕਰੀਏ। ਕਿਸੇ ਭੈਣ ਨੂੰ ਕਲਰ ਚਾਰਟ ਸੈਂਡ ਕਰਨਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ।
ਹਾਂ ਬਈ, ਤੁਸੀਂ ਮੇਰੇ ਪਿੱਛੇ ਪਿੱਛੇ ਰਿਹਾ ਕਰੋ ਨਾ।
ਬਸ ਸਰ।
ਤੇ ਲਓ ਜੀ, ਆਪਾਂ ਬਣਾਉਣ ਲੱਗੇ ਚਾਹ। ਰੋਟੀ ਆਪਾਂ ਖਾਣੀ ਨਹੀਂ ਕਿਉਂਕਿ ਆਪਾਂ ਨੇ ਬਾਜ਼ਾਰ ਚੋਂ ਹੀ ਡੱਫ ਲਿਆ ਸੀ ਕੁਛ ਨਾ ਕੁਛ। ਨਹੀਂ, ਤੂੰ ਤੂੰ ਤਾਂ ਨਹੀਂ ਖਾਧਾ ਕੁਛ?
ਤੁਸੀਂ ਖਾਧਾ ਸੀ?
ਅਸੀਂ ਤਾਂ ਖਾਧਾ ਸੀ ਡੋਸਾ, ਇਡਲੀ।
ਅੱਛਾ। ਅੱਛਾ।
ਤੇ
ਹੋਰ।
ਬੜਾ ਮਜ਼ਾ ਆਇਆ ਉਹ ਚੀਜ਼ ਖਾ ਕੇ, ਬਸ ਢਿੱਡ ਜਾ ਭਰ ਭਰ ਗਿਆ। ਪੰਜ ਵਜੇ ਖਾ ਲਿਆ ਸੀਗਾ।
ਮੈਂ ਤਾਂ ਬਰਗਰ ਹੀ ਖਾਧਾ ਸੀ ਇਕੱਲਾ।
ਬਰਗਰ ਖਾਧਾ ਸੀ ਤੇ ਸਾਨੂੰ ਲੱਗੀ ਸੀ ਭੁੱਖ, ਕਿਉਂਕਿ ਆਪਾਂ ਸਵੇਰ ਦੀ ਰੋਟੀ ਖਾਧੀ ਸੀ। ਦੁਪਹਿਰੇ ਆਪਾਂ ਤੁਹਾਨੂੰ ਪਤਾ ਖਾਂਦੇ ਨਹੀਂ ਹੈਗੇ, ਬਟ ਆਪਾਂ ਨੂੰ ਠੰਡ ਮਤਲਬ ਭੁੱਖ ਲੱਗੀ ਠੰਡ ਕਰਕੇ, ਤੇ ਫਿਰ ਆਪਾਂ ਨੇ ਖਾਧਾ, ਤੁਹਾਨੂੰ ਦੱਸਿਆ ਹੀ ਹੈ ਨਾ। ਤੇ ਹੁਣ ਆਪਾਂ ਬਣਾਉਣ ਲੱਗੇ ਚਾਹ, ਤੇ ਇਧਰ ਮੰਮੀ ਸਬਜ਼ੀ ਬਣਾ ਕੇ ਧਰਤੀ ਸੀ ਕਿ ਆ ਕੇ ਰੋਟੀ ਖਾਣਗੇ, ਬਟ ਹੁਣ ਰੋਟੀ ਦੀ ਭੁੱਖ ਨਹੀਂ ਹੈਗੀ, ਸੋਚਿਆ ਵੀ ਚਾਹ ਨਾਲ ਹੀ ਕੰਮ ਸਾਰ ਲਾਂਗੇ। ਤੇ ਆਪਾਂ ਨੇ ਚਾਹ ਧਰਤੀ, ਚਾਹ ਧਰੀ ਨਹੀਂ ਆਪਾਂ ਨੇ ਉਹ ਚਲਾਏ ਲਾਈਟਰ ਲਾਇਆ ਨਹੀਂ ਹੈਗਾ।
ਉਹ ਸੀ ਇੱਕ ਵਾਰ 'ਚ ਹੀ ਕੰਮ ਨਿਬੇੜ ਦਿਓ, ਐਂ ਥੋੜ੍ਹੀ ਨਿਬੇੜ ਦਿੰਦੇ।
ਐ ਨਹੀਂ ਨਿਬੜਦਾ ਆਰਾਮ ਨਾਲ।
ਨਾ।
ਨਹੀਂ ਪੁੱਤਰ, ਪਹਿਲਾਂ ਆਪਾਂ ਦੁੱਧ 'ਚ ਪੱਤੀ ਪਾ ਕੇ ਨਾ ਉਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ, ਕਿਉਂਕਿ ਜਿਹੜਾ ਦਾ ਰਸ ਹੈ ਨਾ ਵਿੱਚ ਆ ਜਾਊ ਚੰਗੀ ਤਰ੍ਹਾਂ। ਤੇ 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 ਅਮਨ ਤੇ ਮੰਮੀ ਨੂੰ ਹੋ ਗਿਆ ਜ਼ੁਕਾਮ, ਤੇ ਆਪਾਂ ਉਹਨਾਂ ਦਾ ਥੋੜ੍ਹਾ ਪਾਣੀ ਗਰਮ ਰੱਖਦੇ ਹਾਂ ਤਾਂ ਕਿ ਉਹ ਆਪਣੀ ਦਵਾਈ ਲੈ ਲੈਣ। ਠੀਕ ਹੈ,
ਠੀਕ ਹੈ।
ਦੇ ਰਿਹਾ ਮੈਂ ਪਾਣੀ, ਮੈਂ ਦੇ ਰਿਹਾ, ਦੇ ਰਿਹਾ, ਗਰਮ ਕਰਨਾ ਥੋੜ੍ਹਾ ਪਾਣੀ।
ਪਾਣੀ ਇੱਥੇ ਦੇ ਦੇਣਾ ਸੀ।
ਨਹੀਂ ਨਹੀਂ, ਗਰਮ ਪਾਣੀ ਪੀਓ ਫਿਲਟਰ ਵਾਲਾ। ਇਹ ਤੇ ਆਪਾਂ ਨੂੰ ਜ਼ੁਕਾਮ ਜਿਹੜਾ ਉਹ ਹੋ ਚੁੱਕਿਆ ਸੀਗਾ ਤੇ ਆਪਣਾ ਹੋ ਗਿਆ ਠੀਕ। ਪਰਨੀਤ ਨੂੰ ਤਾਂ ਨਹੀਂ ਹੋਇਆ? ਪਰਨੀਤ ਤੈਨੂੰ?
ਹੋ ਗਿਆ, ਦੋ ਤਿੰਨ ਵਾਰੀ ਹੋ ਗਿਆ।
ਹਾਂ, ਪਰਨੀਤ ਨੂੰ ਵੀ ਹੋ ਗਿਆ, ਮੈਨੂੰ ਵੀ ਹੋ ਗਿਆ, ਬਟ ਸਾਡਾ ਹੋ ਗਿਆ ਜ਼ੁਕਾਮ ਠੀਕ। ਹੁਣ ਮੰਮੀ ਹੁਣ ਨੂੰ ਨਹੀਂ ਹੋਇਆ ਸੀਗਾ, ਹੁਣ ਮੰਮੀ ਹੁਣਾਂ ਨੂੰ ਹੋ ਗਿਆ, ਇਹਨਾਂ ਦੀ ਵਾਰੀ ਹੈ ਹੁਣ।
ਹੁਣ ਇਹਨਾਂ ਦੀ ਵਾਰੀ ਹੈ।
ਖੜ੍ਹ ਜਾ ਮੰਮੀ, ਮੈਂ ਕਰਕੇ ਦਿੰਦਾ, ਉੱਥੇ ਬਹਿ ਜਾਓ, ਅੰਦਰ ਹੀ ਬਹਿ ਜਾਓ। ਤੇ ਉਸ ਤੋਂ ਬਾਅਦ ਆਪਾਂ ਫਿਰ ਕਰਾਂਗੇ ਰੈਸਟ, ਕਿਉਂਕਿ ਸਵੇਰ ਦੇ ਕੰਮ ਕਰ ਕਰਕੇ ਥੱਕ ਗਏ ਆਪਾਂ।
ਮੈਂ ਆਪਣੇ ਕ- ਕੱਪੜੇ ਵੀ ਦੇਖੇ, ਮੈਂ ਤਾਂ ਮੈਂ ਭੁੱਲ ਭੱਲ ਗਿਆ ਕਿਹੋ ਜਿਹਾ ਲਿਆ ਸੀ।
ਹਾਂ, ਪਨੀਤ ਪਨੀਤ ਲੈ ਕੇ ਆਇਆ ਆਪਣੀ ਨਵੀਂ ਡਰੈਸ,
ਪਾਪਾ ਲੈ ਲੈਣੀ ਸੀ ਉਹ ਜਿਹੜੀ ਬਰਾਊਨ ਤੇ ਬਲੈਕ ਨਹੀਂ ਮੇਰੀ ਸੋਹਣੀ ਸੀ ਉਹ।
ਬਰਾਊਨ ਤੇ ਬਲੈਕ।
ਉਹੀ ਜਿਹੜੀ ਕਢ ਕਢਾਈ ਸੀ, ਮੈਂ ਮੈਂ ਕਹਿੰਦਾ ਸੀ ਵੀ ਇਹ ਤਾਂ ਆਪਾਂ ਨੇ ਲਈ ਨਹੀਂ ਹੈਗੀ।
ਅੱਛਾ, ਕਢਾਤੀ ਸੀ।
ਹੋਰ।
ਚਲੋ ਕੋਈ ਗੱਲ ਨਹੀਂ, ਆਪਾਂ ਕਹਿ ਦਾਂਗੇ ਭਾਈ ਰੱਖ ਲਿਓ। ਬਾਕੀ ਉਹਦੀ ਫਿਟਿੰਗ ਸਹੀ ਆਈ ਸੀ ਨਾ, ਬਿਲਕੁਲ ਪ੍ਰੋਪਰ ਫਿਟਿੰਗ ਆਈ ਸੀ।
ਹੂੰ, ਪੂਰੀ ਪ੍ਰੋਪਰ ਸੀਗੀ ਐਨ।
ਹਾਂ, ਬਟ ਐਂ ਲੱਗ ਰਿਹਾ ਪੁੱਤ ਜਿਵੇਂ ਦੇਸੀ ਜਿਹਾ ਕੰਮ ਨਹੀਂ ਹੁੰਦਾ ਹੈਗਾ, ਉਹ ਚੀਜ਼ ਲੱਗ ਰਹੀ ਸੀ।
ਨਹੀਂ ਯਾਰ।